ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਧੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ, ਉਹ ਸਾਡੇ ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ। ਇਹ ਵੀ ਸਾਡਾ ਵਾਅਦਾ ਲੋਕਾਂ 'ਚ। ਮੁੱਖ ਮੰਤਰੀ ਸਾਹਿਬ ਜਦੋਂ ਦੇ ਕੁਰਸੀ ਤੇ ਬੈਠੇ ਨੇ, ਉਹਨਾਂ ਨੇ ਕਦੇ ਕੋਈ ਵਿਤਕਰਾ ਨਹੀਂ ਕੀਤਾ ਕਿ ਮੈਂ ਧੀਆਂ ਦੇ ਜਾਂ ਮੁੰਡਿਆਂ ਦੇ ਜਿਹੜੇ ਵਿਚਕਾਰ ਹੈ ਉਹ ਫਰਕ ਕਰਾਂ। ਜਿੰਨਾ ਧੀਆਂ ਨੂੰ ਮੌਕਾ ਮਿਲ ਸਕਦਾ ਹੈ, ਓਨਾ ਹੀ ਮੁੰਡਿਆਂ ਨੂੰ ਮਿਲਣਾ ਚਾਹੀਦਾ ਹੈ। ਇਕੁਅਲ ਰੱਖਿਆ ਹਮੇਸ਼ਾ। ਜਿਹੜੇ ਪਿਛਲੇ ਦਿਨਾਂ 'ਚ 55,000 ਸਰਕਾਰੀ ਨੌਕਰੀਆਂ ਮਿਲੀਆਂ ਨੇ, ਉਹਦੇ 'ਚ ਵੀ ਵੱਧ ਦਰਜਾ ਨੌਕਰੀਆਂ ਨੇ ਜਿਹੜੀਆਂ ਉਹ ਧੀਆਂ ਨੇ ਮੱਲਾਂ ਮਾਰ ਕੇ ਲਈਆਂ ਨੇ, ਆਪਣੇ ਬਲਬੂਤੇ ਤੇ ਲਈਆਂ ਨੇ। ਤੇ ਅਸੀਂ ਹਮੇਸ਼ਾ ਇੱਕ ਗੱਲ ਕਹਿੰਦੇ ਹਾਂ ਕਿ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਲਈਆਂ। ਇਹ ਵੱਡੀ ਗੱਲ ਹੈ। ਇੱਕ ਬਹੁਤ ਹੀ ਨਵਾਂ ਕੇਸ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਅੱਗੇ ਆਇਆ ਸੀ ਪਿਛਲੇ ਦਿਨਾਂ 'ਚ, ਜਿੱਥੇ ਉਹਨਾਂ ਨੇ ਆਪਣਾ ਪਰਸਨਲ ਇੰਟਰਸਟ ਲੈ ਕੇ ਖਾਸ ਤੌਰ ਤੇ ਧਿਆਨ ਦਿੱਤਾ ਕਿ ਜਿਹੜੀ ਫਾਇਰ ਬ੍ਰਿਗੇਡ ਹੈ, ਉਹਦੇ ਵਿੱਚ ਜਿਹੜੀ ਮੁੰਡਿਆਂ ਦੀ ਭਰਤੀ ਉਹ ਜ਼ਿਆਦਾ ਸੀਗੀ, ਕੁੜੀਆਂ ਦੀ ਭਰਤੀ ਬਹੁਤ ਘੱਟ ਹੋ ਰਹੀ ਸੀ। ਜਦੋਂ ਪਤਾ ਕਰਾਇਆ ਵੀ ਇਹ ਜਿਹੜਾ ਵਿਤਕਰਾ ਹੈ ਕਿਉਂ ਹੈ, ਤੇ ਪਤਾ ਲੱਗਾ ਜਿਹੜੇ ਪ੍ਰੈਕਟੀਕਲ ਦੇ ਜਿਹੜੇ ਮੈਜਰਮੈਂਟਸ ਨੇ, ਜਿਵੇਂ weight ਲੈ ਕੇ ਭੱਜਣਾ, ਪ੍ਰੈਕਟੀਕਲ ਹੈ ਜਿਹੜਾ ਕੁੜੀਆਂ ਕਲੀਅਰ ਨਹੀਂ ਸੀ ਕਰ ਪਾ ਰਹੀਆਂ। ਹਾਈ ਜੰਪ ਕਰਨੀ ਹੈ, ਲੌਂਗ ਜੰਪ ਕਰਨੀ ਹੈ, ਜੋ ਵੀ ਉਹਦਾ ਕ੍ਰਾਈਟੀਰੀਆ ਸੀਗਾ, ਉਹ ਮੁੰਡਿਆਂ ਦੇ ਤੇ ਕੁੜੀਆਂ ਦੇ ਸੇਮ ਰੱਖੇ ਹੋਏ ਸੀ। ਤੇ ਉਹਦੇ 'ਚ ਲੋੜ ਸੀਗੀ ਕਿ ਕੁੜੀਆਂ ਨੂੰ ਥੋੜੀ ਰਿਆਇਤ ਦਿੱਤੀ ਜਾਵੇ, ਕਿਉਂਕਿ ਸਾਨੂੰ ਫਿਜ਼ੀਕਲੀ ਪਰਮਾਤਮਾ ਨੇ ਇਹੋ ਜਿਹਾ ਬਣਾਇਆ ਸੀ, ਓਨਾ ਨਹੀਂ ਕੰਮ ਕਰ ਸਕਦੀਆਂ ਜਿੰਨਾ ਇੱਕ ਬੰਦਾ ਕਰ ਸਕਦਾ। ਸੋ ਮਾਨ ਸਾਹਿਬ ਨੇ ਸਪੈਸ਼ਲ ਤੌਰ ਤੇ ਧਿਆਨ ਦਿੱਤਾ ਤੇ ਜਿਹੜੇ ਉਹ ਪ੍ਰੈਕਟੀਕਲ 'ਚ ਜਿਹੜੇ ਨੋਰਮ ਸੀਗੇ, ਉਹਨਾਂ ਨੂੰ ਚੇਂਜ ਕੀਤਾ ਗਿਆ। ਕੁੜੀਆਂ ਲਈ ਜਿਹੜਾ ਭੱਜਣ ਦਾ weight ਚੱਕ ਕੇ ਭੱਜਣਾ ਸੀ, ਉਹਨੂੰ weight ਨੂੰ ਵੀ ਘਟਾਇਆ ਗਿਆ। ਜਿਹੜੇ ਹੋਰ ਵੀ ਕ੍ਰਾਈਟੀਰੀਆ ਸੀ, ਉਹਨਾਂ ਨੂੰ ਲਾਈਟਨ ਅਪ ਕੀਤਾ ਗਿਆ ਕਿ ਸਾਡੀਆਂ ਧੀਆਂ ਵੀ ਇਹੋ ਜਿਹੇ ਵਧੀਆ ਸਰਕਾਰੀ ਨੌਕਰੀ ਲੈ ਕੇ ਆਪਦੇ ਮਾਪਿਓ ਦਾ ਨਾਮ ਰੋਸ਼ਨ ਕਰ ਸਕਣ। ਤੇ ਅੱਜ ਜਿਹੜਾ ਯੂਨੀਫਾਰਮਸ ਦਾ ਟੈਂਡਰ ਹੈ, ਉਹ ਸਾਰੀਆਂ ਆਮ ਘਰਾਂ ਦੀਆਂ ਲੇਡੀਜ਼ ਨੂੰ ਮਿਲਿਆ। ਉਹਨਾਂ ਨੇ ਇੱਕ ਸੈਲਫ ਹੈਲਪ ਗਰੁੱਪ ਬਣਾਇਆ ਪਹਿਲ ਦੇ ਨਾਮ ਤੇ। ਉਹ ਯੂਨੀਫਾਰਮ ਸਟਿਚ ਕਰਦੀਆਂ ਨੇ ਤੇ ਉਹਨਾਂ ਨੂੰ ਡੇਲੀ ਵੇਜਸ ਆ ਜਿਹੜੇ ਉਹਨਾਂ ਦੇ ਅਕਾਊਂਟ 'ਚ ਪੈ ਜਾਂਦੇ। ਸੋ ਅਸੀਂ ਹਰ ਜਿਹੜੀ ਮੁਮਕਿਨ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਕੁੜੀਆਂ ਨੂੰ ਅੱਗੇ ਲੈ ਕੇ ਆਈਏ, ਕੁੜੀਆਂ ਤੇ ਖਾਸ ਤੌਰ ਤੇ ਧਿਆਨ ਦਿੱਤਾ ਜਾਵੇ। ਅੱਗੇ ਗੱਲ ਕਰਦੇ ਸੀ ਵੀ ਤੀਆਂ 2-3 ਮਹੀਨੇ, ਆਵਾਜ਼ ਘੱਟ ਆ ਗਈ। ਸੋ ਤੀਆਂ 2-3 ਮਹੀਨੇ ਲਗਾਤਾਰ ਚੱਲਣੀਆਂ ਚਾਹੀਦੀਆਂ ਨੇ, ਤਾਂ ਹੀ ਸਾਡਾ ਚਾਅ ਹੈ ਜਿਹੜਾ ਉਹ ਪੂਰਾ ਹੋ ਸਕਦਾ, ਕਿਉਂਕਿ ਇੱਕ ਮਹੀਨੇ 'ਚ ਥੋੜਾ ਜਿਹਾ ਟਾਈਮ ਹੁੰਦਾ ਹੈ ਤੇ ਪ੍ਰੋਗਰਾਮ ਇੰਨੇ ਹੁੰਦੇ ਨੇ, ਸਾਥੋਂ ਵੀ ਨਹੀਂ ਜਾਇਆ ਜਾਂਦਾ। ਸੋ ਅੱਜ ਮੈਂ ਸਾਰੀਆਂ ਤੁਹਾਨੂੰ ਲੇਡੀਜ਼ ਨੂੰ ਸਭ ਤੋਂ ਪਹਿਲਾਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਸਾਰੀਆਂ ਹੀ ਬਹੁਤ ਸੋਹਣੀਆਂ ਲੱਗ ਰਹੇ ਹੋ। ਇੱਕ ਵਾਰੀ ਆਪਣੇ ਨਾਮ ਤੇ ਜ਼ਰੂਰ ਤਾੜੀ ਲਾ ਦਿਓ।
ਤੇ ਜਿੰਨੇ ਵੀ ਅੱਜ ਸਟੂਡੈਂਟਸ ਨੇ ਪਰਫਾਰਮ ਕੀਤਾ, ਬਹੁਤ ਹੀ ਸਾਡੇ ਟੈਲੈਂਟਡ ਬੱਚੇ ਨੇ। ਬਹੁਤ ਸੋਹਣਾ ਗਿੱਧਾ, ਝੂਮਰ, ਅੱਡ ਅੱਡ ਤਰ੍ਹਾਂ ਦੇ ਜਿਹੜੇ ਲੋਕ ਨਾਚ ਨੇ ਆਪਣੇ, ਉਹ ਦਰਸਾਏ ਨੇ, ਕਿਉਂਕਿ ਇੱਕ ਤੀਆਂ ਹੀ ਹੁੰਦਾ ਮੌਕਾ ਜਿੱਥੇ ਅਸੀਂ ਆਪਣਾ ਨੱਚ ਟੱਪ ਕੇ ਜਿਹੜਾ ਦਿਲ ਦਾ ਚਾਅ ਹੈ ਉਹ ਪੂਰਾ ਕਰ ਲੈਂਦੇ ਹਾਂ। ਹਮੇਸ਼ਾ ਲੇਡੀਜ਼ ਨੂੰ ਚਾਅ ਹੁੰਦਾ ਕਿ ਅਸੀਂ ਸਜਣਾ ਸਵਰਨਾ ਹੈ, ਅਸੀਂ ਤਿਆਰ ਹੋਈਏ, ਪਰ ਉਹ ਜਿਹੜੇ ਚਾਅ ਨੇ ਉਹ ਕਈ ਵਾਰੀ ਅੰਦਰ ਹੀ ਰਹਿ ਜਾਂਦੇ ਸੀ। ਹੁਣ ਇਹੋ ਜਿਹੇ ਜਿਹੜੇ ਵਧੀਆ ਪ੍ਰੋਗਰਾਮ ਹੋਣ ਲੱਗ ਗਏ, ਉਹਦੇ ਨਾਲ ਇੱਕ ਗੱਲ ਜ਼ਰੂਰ ਹੈ ਕਿ ਲੇਡੀਜ਼ ਨੂੰ ਆਪਣਾ ਚਾਅ ਪੂਰਾ ਕਰਨ ਦਾ ਜਿਹੜਾ ਇੱਕ ਜ਼ਰੀਆ ਮਿਲ ਗਿਆ, ਇੱਕ ਮੌਕਾ ਮਿਲ ਗਿਆ, ਉਹ ਵੀ ਨੱਚ ਟੱਪ ਲੈਂਦੀਆਂ ਨੇ, ਆਪਦੇ ਅੰਦਰ ਦਾ ਜਿਹੜਾ ਗੁਬਾਰ ਉਹ ਕੱਢ ਲੈਂਦੀਆਂ ਨੇ। ਸੋ ਅੱਜ ਮੈਨੂੰ ਪਰਸਨਲ ਤੌਰ ਤੇ ਬਹੁਤ ਖੁਸ਼ੀ ਹੋਈ ਆ ਤੁਹਾਡੇ ਸਾਰਿਆਂ 'ਚ ਪਹੁੰਚ ਕੇ। ਮੈਂ ਸਾਰੇ ਆਰਗੇਨਾਈਜ਼ਰਸ ਦਾ, ਮੈਨੇਜਮੈਂਟ ਟੀਮ ਦਾ, ਸਾਰੇ ਟੀਚਰਸ ਦਾ, ਪ੍ਰਿੰਸੀਪਲ ਸਾਹਿਬ ਦਾ, my friend Seerat ਜਿਹਨੇ ਸਾਰਾ ਆਰਗੇਨਾਈਜ਼ ਕਰਾਇਆ ਪ੍ਰੋਗਰਾਮ, ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ, ਕਿਉਂਕਿ ਅਸੀਂ ਆਉਂਦੇ ਹਾਂ 5-10 ਮਿੰਟ, ਅੱਧਾ ਘੰਟਾ, ਘੰਟਾ ਪ੍ਰੋਗਰਾਮ ਤੇ, ਜਿਹੜੀ ਤਿਆਰੀ ਹੁੰਦੀ ਆ ਉਹ ਹਫਤਾ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ। ਸੋ ਤਿਆਰੀ ਕਰਨ ਵਾਲਿਆਂ ਦਾ ਸਭ ਤੋਂ ਵੱਡਾ ਰੋਲ ਹੁੰਦਾ। ਸੋ ਮੈਂ ਅੱਜ ਸਾਰੇ ਮੈਨੇਜਮੈਂਟ ਟੀਮ ਦਾ ਬਹੁਤ ਧੰਨਵਾਦ ਕਰਦੀ ਹਾਂ। ਤੁਸੀਂ ਸਾਰੇ ਬਹੁਤ ਬੇਸਬਰੀ ਨਾਲ ਵੇਟ ਵੀ ਕਰਦੇ ਹੋ। ਅਸੀਂ ਜਿੰਨਾ ਤੁਹਾਡਾ ਸ਼ੁਕਰਾਨਾ ਕਰੀਏ ਥੋੜਾ ਰਹੂਗਾ। ਮੈਂ ਹਮੇਸ਼ਾ ਲੇਡੀਜ਼ ਦੇ ਪੱਖ ਦੀ ਗੱਲ ਕਰਦੀ ਰਹਿੰਦੀ ਹਾਂ। ਮੈਨੂੰ ਕਈ ਵਾਰੀ ਫੀਲ ਹੁੰਦਾ ਕਿ ਮੈਂ ਬਾਇਸਡ ਹੀ ਨਾ ਹੋ ਜਾ, ਮੈਂ ਹਮੇਸ਼ਾ ਲੇਡੀਜ਼ ਬਾਰੇ ਜ਼ਿਆਦਾ ਬੋਲਦੀ ਹਾਂ ਤੇ ਬੰਦਿਆਂ ਬਾਰੇ ਘੱਟ ਬੋਲਦੀ ਹਾਂ, ਬਟ ਮੇਰੇ ਦਿਲ 'ਚ ਇਹੋ ਜਿਹਾ ਕੁਝ ਹੈ ਨਹੀਂ। ਪਰ ਮੈਨੂੰ ਇੱਕ ਗੱਲ ਹਮੇਸ਼ਾ ਫੀਲ ਹੁੰਦੀ ਹੈ ਕਿ ਲੇਡੀਜ਼ ਬਾਰੇ ਹਮੇਸ਼ਾ ਘੱਟ ਬੋਲਿਆ ਗਿਆ। ਕੋਈ ਅੱਜ ਤੱਕ ਸਾਡੇ ਬਾਰੇ ਕਿਸੇ ਨੇ ਆਵਾਜ਼ ਚੱਕੀ ਨਹੀਂ। ਸਾਡੇ ਹੱਕ ਦੀ ਜਿਹੜੀ ਗੱਲ ਹੈ ਉਹ ਸਾਡੇ ਅੰਦਰ ਰਹਿ ਜਾਂਦੀ ਸੀ, ਬਾਹਰ ਕੋਈ ਕਰਦਾ ਹੀ ਨਹੀਂ ਸੀਗਾ। ਮੈਂ ਹਮੇਸ਼ਾ ਹਰ ਬੱਚੇ ਨੂੰ ਕਹਿੰਦੀ ਹਾਂ ਕਿ ਤੁਸੀਂ ਪੜ੍ਹੋ ਲਿਖੋ, ਤੁਸੀਂ ਆਪਦੇ ਮਾਪਿਓ ਦਾ, ਆਪਦੇ ਸਮਾਜ 'ਚ, ਆਪਦੇ ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ ਨਾਮ ਹੈ ਉਹ ਰੌਸ਼ਨ ਕਰੋ। ਅੱਜ ਕੱਲ੍ਹ ਕੁੜੀਆਂ ਮੁੰਡਿਆਂ ਵਾਲਾ ਜਿਹੜਾ ਫਰਕ ਹੈ ਉਹ ਬਹੁਤ ਮਿਟ ਚੁੱਕਿਆ ਹੈ। ਇਹੋ ਜਿਹੇ ਵਧੀਆ ਇੰਸਟੀਟਿਊਟਸ ਨੇ ਜਿਹੜੇ ਵੂਮਨ ਐਮਪਾਵਰਮੈਂਟ ਨੂੰ, ਵੂਮਨ ਐਜੂਕੇਸ਼ਨ ਨੂੰ ਇਨਕਰੇਜ ਕਰਦੇ ਨੇ, ਜਿਹੜੇ ਚਾਹੁੰਦੇ ਨੇ ਸਾਡੇ ਸਮਾਜ ਦੀਆਂ ਧੀਆਂ ਨੇ ਜਿਹੜੀਆਂ ਪੜ੍ਹਨ ਲਿਖਣ, ਅੱਗੇ ਵਧਣ। ਤੇ ਮੈਂ ਹਮੇਸ਼ਾ ਪੇਰੈਂਟਸ ਨੂੰ ਇੱਕ ਗੱਲ ਕਹਿੰਦੀ ਹਾਂ ਕਿ ਮੌਕਾ ਬਰਾਬਰ ਦਿਓ ਆਪਦੇ ਬੱਚਿਆਂ ਨੂੰ, ਆਪਦੀਆਂ ਧੀਆਂ ਨੂੰ, ਆਪਦੇ ਪੁੱਤਰਾਂ ਨੂੰ ਇੱਕ ਵਰਗਾ ਮੌਕਾ ਦਿਓ ਪੜ੍ਹਨ ਲਿਖਣ ਦਾ, ਅੱਗੇ ਵਧਣ ਦਾ, ਕਿਉਂਕਿ ਸ਼ਾਇਦ ਜਿੱਥੇ ਧੀ ਪਹੁੰਚ ਜਾਏ ਉੱਥੇ ਪੁੱਤ ਵੀ ਨਾ ਪਹੁੰਚ ਸਕੇ। ਕਿਉਂਕਿ ਧੀ ਨੂੰ ਪਤਾ ਹੁੰਦਾ ਹੈ ਕਿ ਮੇਰੇ ਮਾਪਿਓ ਨੇ ਬਹੁਤ ਔਖੇ ਸੌਖੇ, ਬਹੁਤ ਚੰਗੇ ਮਾੜੇ ਹਾਲਾਤਾਂ ਚੋਂ ਨਿਕਲ ਕੇ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਮੈਨੂੰ ਪੜ੍ਹਾਇਆ ਹੈ। ਮੈਂ ਉਹ ਜਿਹੜੇ ਪੈਸਿਆਂ ਦਾ, ਜਿਹੜੀ ਉਹ ਤੰਗੀ ਗੁਜ਼ਾਰੀ ਹੈ, ਮੈਂ ਉਹਦਾ ਮੁੱਲ ਤਾਰਨਾ। ਜਦੋਂ ਧੀ ਦੇ ਮਨ 'ਚ ਇੱਕ ਗੱਲ ਉਹ ਠਾਣ ਲਏ ਕਿ ਮੈਂ ਆਪਦੇ ਮਾਪਿਓ ਦਾ ਨਾਮ ਰੌਸ਼ਨ ਕਰਨਾ, ਤਾਂ ਉਹਨੂੰ ਕੋਈ ਵੀ ਚੀਜ਼ ਆ ਜਿਹੜੀ ਰੋਕ ਨਹੀਂ ਸਕਦੀ। ਹਮੇਸ਼ਾ ਮੈਨੂੰ ਲੱਗਦਾ the crowd is very, ਤੁਸੀਂ ਸਾਰੇ ਸੁਸਤ ਤਾਂ ਨਹੀਂ ਹੋਗੇ ਹੈਂ? ਸੋ ਹਮੇਸ਼ਾ ਧੀਆਂ ਨੂੰ ਪੜ੍ਹਾਇਓ ਲਿਖਾਇਓ। ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਜਦੋਂ ਦੇ ਕੁਰਸੀ ਤੇ ਬੈਠੇ ਨੇ, ਉਹਨਾਂ ਨੇ ਕਦੇ ਕੋਈ ਵਿਤਕਰਾ ਨਹੀਂ ਕੀਤਾ ਕਿ ਮੈਂ ਧੀਆਂ ਦੇ ਜਾਂ ਮੁੰਡਿਆਂ ਦੇ ਜਿਹੜੇ ਵਿਚਕਾਰ ਹੈ ਉਹ ਫਰਕ ਕਰਾਂ। ਜਿੰਨਾ ਧੀਆਂ ਨੂੰ ਮੌਕਾ ਮਿਲ ਸਕਦਾ ਹੈ, ਓਨਾ ਹੀ ਮੁੰਡਿਆਂ ਨੂੰ ਮਿਲਣਾ ਚਾਹੀਦਾ ਹੈ। ਇਕੁਅਲ ਰੱਖਿਆ ਹਮੇਸ਼ਾ। ਜਿਹੜੇ ਪਿਛਲੇ ਦਿਨਾਂ 'ਚ 55,000 ਸਰਕਾਰੀ ਨੌਕਰੀਆਂ ਮਿਲੀਆਂ ਨੇ, ਉਹਦੇ 'ਚ ਵੀ ਵੱਧ ਦਰਜਾ ਨੌਕਰੀਆਂ ਨੇ ਜਿਹੜੀਆਂ ਉਹ ਧੀਆਂ ਨੇ ਮੱਲਾਂ ਮਾਰ ਕੇ ਲਈਆਂ ਨੇ, ਆਪਣੇ ਬਲਬੂਤੇ ਤੇ ਲਈਆਂ ਨੇ। ਤੇ ਅਸੀਂ ਹਮੇਸ਼ਾ ਇੱਕ ਗੱਲ ਕਹਿੰਦੇ ਹਾਂ ਕਿ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਲਈਆਂ। ਇਹ ਵੱਡੀ ਗੱਲ ਹੈ। ਇੱਕ ਬਹੁਤ ਹੀ ਨਵਾਂ ਕੇਸ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਅੱਗੇ ਆਇਆ ਸੀ ਪਿਛਲੇ ਦਿਨਾਂ 'ਚ, ਜਿੱਥੇ ਉਹਨਾਂ ਨੇ ਆਪਣਾ ਪਰਸਨਲ ਇੰਟਰਸਟ ਲੈ ਕੇ ਖਾਸ ਤੌਰ ਤੇ ਧਿਆਨ ਦਿੱਤਾ ਕਿ ਜਿਹੜੀ ਫਾਇਰ ਬ੍ਰਿਗੇਡ ਹੈ ਉਹਦੇ ਵਿੱਚ ਜਿਹੜੀ ਮੁੰਡਿਆਂ ਦੀ ਭਰਤੀ ਉਹ ਜ਼ਿਆਦਾ ਸੀਗੀ, ਕੁੜੀਆਂ ਦੀ ਭਰਤੀ ਬਹੁਤ ਘੱਟ ਹੋ ਰਹੀ ਸੀ। ਜਦੋਂ ਪਤਾ ਕਰਾਇਆ ਵੀ ਇਹ ਜਿਹੜਾ ਵਿਤਕਰਾ ਹੈ ਕਿਉਂ ਹੈ, ਤੇ ਪਤਾ ਲੱਗਾ ਜਿਹੜੇ ਪ੍ਰੈਕਟੀਕਲ ਦੇ ਜਿਹੜੇ ਮੈਜ਼ਰਮੈਂਟਸ ਨੇ, ਜਿਵੇਂ weight ਲੈ ਕੇ ਭੱਜਣਾ, ਪ੍ਰੈਕਟੀਕਲ ਹੈ ਜਿਹੜਾ ਕੁੜੀਆਂ ਕਲੀਅਰ ਨਹੀਂ ਸੀ ਕਰ ਪਾ ਰਹੀਆਂ। ਹਾਈ ਜੰਪ ਕਰਨੀ ਹੈ, ਲੌਂਗ ਜੰਪ ਕਰਨੀ ਹੈ, ਜੋ ਵੀ ਉਹਦਾ ਕ੍ਰਾਈਟੀਰੀਆ ਸੀਗਾ, ਉਹ ਮੁੰਡਿਆਂ ਦੇ ਤੇ ਕੁੜੀਆਂ ਦੇ ਸੇਮ ਰੱਖੇ ਹੋਏ ਸੀ। ਤੇ ਉਹਦੇ 'ਚ ਲੋੜ ਸੀਗੀ ਕਿ ਕੁੜੀਆਂ ਨੂੰ ਥੋੜ੍ਹੀ ਰਿਆਇਤ ਦਿੱਤੀ ਜਾਵੇ, ਕਿਉਂਕਿ ਸਾਨੂੰ ਫਿਜ਼ੀਕਲੀ ਪਰਮਾਤਮਾ ਨੇ ਇਹੋ ਜਿਹਾ ਬਣਾਇਆ ਸੀ, ਓਨਾ ਨਹੀਂ ਕੰਮ ਕਰ ਸਕਦੀਆਂ ਜਿੰਨਾ ਇੱਕ ਬੰਦਾ ਕਰ ਸਕਦਾ। ਸੋ ਮਾਨ ਸਾਹਿਬ ਨੇ ਸਪੈਸ਼ਲ ਤੌਰ ਤੇ ਧਿਆਨ ਦਿੱਤਾ ਤੇ ਜਿਹੜੇ ਉਹ ਪ੍ਰੈਕਟੀਕਲ 'ਚ ਜਿਹੜੇ ਨੋਰਮ ਸੀਗੇ ਉਹਨਾਂ ਨੂੰ ਚੇਂਜ ਕੀਤਾ ਗਿਆ। ਕੁੜੀਆਂ ਲਈ ਜਿਹੜਾ ਭੱਜਣ ਦਾ weight ਚੱਕ ਕੇ ਭੱਜਣਾ ਸੀ, ਉਹਨੂੰ weight ਨੂੰ ਵੀ ਘਟਾਇਆ ਗਿਆ। ਜਿਹੜੇ ਹੋਰ ਵੀ ਕ੍ਰਾਈਟੀਰੀਆ ਸੀ ਉਹਨਾਂ ਨੂੰ ਲਾਈਟਨ ਅਪ ਕੀਤਾ ਗਿਆ ਕਿ ਸਾਡੀਆਂ ਧੀਆਂ ਵੀ ਇਹੋ ਜਿਹੇ ਵਧੀਆ ਸਰਕਾਰੀ ਨੌਕਰੀ ਲੈ ਕੇ ਆਪਦੇ ਮਾਪਿਓ ਦਾ ਨਾਮ ਰੋਸ਼ਨ ਕਰ ਸਕਣ। ਸੋ ਜਿੱਥੇ ਵੀ ਸਾਨੂੰ ਸੁਣਨ ਚ ਆਉਂਦਾ ਹੈ ਕਿ ਲੜਕੀ ਨੂੰ ਜਾਂ ਧੀ ਨੂੰ ਸਾਡੀ ਲੋੜ ਹੈ, ਅਸੀਂ ਹਮੇਸ਼ਾ ਫਰੰਟ ਫੁੱਟ ਤੇ ਆ ਕੇ ਉਹਦੀ ਹੈਲਪ ਕਰਨ ਦੀ ਟਰਾਈ ਕਰਦੇ ਹਾਂ। ਤੁਸੀਂ ਦੇਖਿਆ ਵੀ ਹੋਊਗਾ, ਸੰਗਰੂਰ 'ਚ ਇੱਕ ਪ੍ਰੋਗਰਾਮ ਪਿਛਲੇ ਦਿਨੀ ਸਟਾਰਟ ਕੀਤਾ ਗਿਆ ਸੀ ਜਿਹਦਾ ਨਾਮ ਸੀਗਾ ਪਾਇਲ ਪਹਿਲ। ਜਿਹੜੀਆਂ ਸਕੂਲ ਦੀਆਂ ਯੂਨੀਫਾਰਮਸ ਹੁੰਦੀਆਂ ਨੇ ਸਰਕਾਰੀ ਸਕੂਲ ਦੇ ਬੱਚਿਆਂ ਦੀਆਂ, ਉਹ ਹਮੇਸ਼ਾ ਟੈਂਡਰ ਜਿਹੜੇ ਪੁਰਾਣੀਆਂ ਸਰਕਾਰਾਂ 'ਚ ਹੁੰਦਾ ਸੀਗਾ ਕਿ ਵੱਡੇ ਵੱਡੇ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਨੂੰ ਮਿਲ ਜਾਂਦੇ ਸੀਗੇ, ਕਿਉਂਕਿ ਇਕੱਠੇ ਥੋਕ 'ਚ ਯੂਨੀਫਾਰਮ ਸਟਿਚ ਕਰਨੀਆਂ ਹੁੰਦੀਆਂ ਸੀ ਤੇ ਹਮੇਸ਼ਾ ਕੋਈ ਨਾ ਕੋਈ ਵੱਡਾ ਬੰਦਾ ਉਹ ਟੈਂਡਰ ਲੈ ਜਾਂਦਾ ਸੀ ਤੇ ਆਮ ਜਿਹੜੀ ਪਬਲਿਕ ਹੈ, ਜਿਹੜੀ ਹੈਂਡ ਟੂ ਮਾਊਥ ਹੈ, ਉਹਨੂੰ ਕੁਝ ਨਹੀਂ ਸੀ ਮਿਲਦਾ। ਉਹਦੇ 'ਚ ਵੀ ਮੁੱਖ ਮੰਤਰੀ ਸਾਹਿਬ ਨੇ ਖਾਸ ਤੌਰ ਤੇ ਧਿਆਨ ਦਿੱਤਾ ਤੇ ਅੱਜ ਜਿਹੜਾ ਯੂਨੀਫਾਰਮਸ ਦਾ ਟੈਂਡਰ ਹੈ ਉਹ ਸਾਰੀਆਂ ਆਮ ਘਰਾਂ ਦੀਆਂ ਲੇਡੀਜ਼ ਨੂੰ ਮਿਲਿਆ। ਉਹਨਾਂ ਨੇ ਇੱਕ ਸੈਲਫ ਹੈਲਪ ਗਰੁੱਪ ਬਣਾਇਆ ਪਹਿਲ ਦੇ ਨਾਮ ਤੇ। ਉਹ ਯੂਨੀਫਾਰਮ ਸਟਿਚ ਕਰਦੀਆਂ ਨੇ ਤੇ ਉਹਨਾਂ ਨੂੰ ਡੇਲੀ ਵੇਜਸ ਆ ਜਿਹੜੇ ਉਹਨਾਂ ਦੇ ਅਕਾਊਂਟ 'ਚ ਪੈ ਜਾਂਦੇ। ਸੋ ਅਸੀਂ ਹਰ ਜਿਹੜੀ ਮੁਮਕਿਨ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਕੁੜੀਆਂ ਨੂੰ ਅੱਗੇ ਲੈ ਕੇ ਆਈਏ, ਕੁੜੀਆਂ ਤੇ ਖਾਸ ਤੌਰ ਤੇ ਧਿਆਨ ਦਿੱਤਾ ਜਾਵੇ।
ਅੱਜ ਤੁਸੀਂ ਦੇਖੋ ਕੁੜੀਆਂ ਜਿਹੜੀਆਂ ਵੱਡੇ ਵੱਡੇ ਰੈਂਕਸ ਤੇ ਲੱਗ ਰਹੀਆਂ ਨੇ। ਮੈਂ ਪਿਛਲੇ ਦਿਨੀ ਕਹਾਣੀ ਸੁਣੀ ਕਿ ਦੋ ਜੋੜੀਆਂ ਧੀਆਂ ਹੋਈਆਂ ਕਿਸੇ ਦੇ ਘਰ, ਜਦੋਂ ਹੋਈਆਂ ਹੋਣਗੀਆਂ ਉਦੋਂ ਤਾਂ ਬਹੁਤ ਦੁੱਖ ਹੋਇਆ ਹੋਣਾ, ਪਰ ਦੋਹੇ ਕੁੜੀਆਂ ਜਿਹੜੀਆਂ ਜੱਜ ਸਿਲੈਕਟ ਹੋ ਗਈਆਂ। ਸੋ ਇਹੋ ਜਿਹੇ ਬੜੇ ਐਗਜ਼ਾਮਪਲਸ ਸਾਨੂੰ ਸਾਡੇ ਸਮਾਜ 'ਚੋਂ ਦੇਖਣ ਨੂੰ ਮਿਲਦੇ ਨੇ। ਕੋਈ ਵੀ ਬੱਚਾ ਉਹ ਚੰਗਾ ਮਾੜਾ ਨਹੀਂ ਹੁੰਦਾ, ਸਿਰਫ ਸਾਨੂੰ ਉਹਨੂੰ ਚੰਗਾ ਐਟਮੋਸਫੇਅਰ ਦੇਣ ਦੀ ਲੋੜ ਹੁੰਦੀ ਹੈ। ਕੋਈ ਵੀ ਬੱਚਾ ਰਾਈਜ਼ ਐਂਡ ਸ਼ਾਈਨ ਕਰ ਸਕਦਾ ਹੈ। ਸਾਨੂੰ ਬਤੌਰ ਮਾਪੇ ਚਾਹੀਦਾ ਕਿ ਅਸੀਂ ਉਹਨਾਂ ਨੂੰ ਇਕੁਅਲ ਓਪਰਚੁਨਿਟੀ ਦਈਏ। ਸੋ ਸਰਕਾਰ ਹਮੇਸ਼ਾ ਤੁਹਾਡੇ ਨਾਲ ਹੈ। ਹਮੇਸ਼ਾ ਸਾਡੀ ਪੂਰੀ ਮੁਮਕਿਨ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਿੱਥੇ ਵੀ ਤੁਸੀਂ ਪਿਆਰ ਨਾਲ ਸਾਨੂੰ ਬੁਲਾਉਂਦੇ ਹੋ, ਅਸੀਂ ਵੱਧ ਚੜ੍ਹ ਕੇ ਆਪਣੀ ਹਾਜ਼ਰੀ ਲਵਾਈਏ। ਮੈਂ ਅੱਗੇ ਗੱਲ ਕਰਦੀ ਸੀ ਵੀ ਇੱਕ ਮਹੀਨੇ ਦਾ ਤੀਆਂ ਦਾ ਪ੍ਰੋਗਰਾਮ ਹੁੰਦਾ ਹੈ ਤੇ ਪ੍ਰੋਗਰਾਮ ਇੰਨੇ ਹੁੰਦੇ ਆ ਕਿ ਸਾਤੋਂ ਕਈ ਵਾਰ ਜਾਇਆ ਨਹੀਂ ਜਾਂਦਾ, ਇੰਨੇ ਪ੍ਰੋਗਰਾਮ ਅਟੈਂਡ ਨਹੀਂ ਕੀਤੇ ਜਾਂਦੇ। ਮੈਂ ਕਹਿ ਰਹੀ ਸੀ ਕਿ ਤੀਆਂ 2-3 ਮਹੀਨੇ ਲਗਾਤਾਰ ਚੱਲਣੀਆਂ ਚਾਹੀਦੀਆਂ ਨੇ, ਤਾਂ ਹੀ ਸਾਰੀ ਲੇਡੀਜ਼ ਨੂੰ ਮਿਲਣ ਦਾ ਜਿਹੜਾ ਮੌਕਾ ਸਾਨੂੰ ਮਿਲੂਗਾ। ਸੋ ਸਾਡਾ ਵੀ ਦਿਲ 'ਚ ਹਮੇਸ਼ਾ ਚਾਅ ਹੁੰਦਾ ਕਿ ਆਪਣੇ ਲੋਕਾਂ 'ਚ ਜਾਈਏ, ਮਿਲੀਏ ਗਿਲੀਏ ਲੋਕਾਂ ਨੂੰ, ਉਹਨਾਂ ਦੇ ਦੁੱਖ ਸੁੱਖ ਨੇ ਜਿਹੜੇ ਉਹ ਸੁਣੀਏ, ਜਿਹੜਾ।